ਅਸੀਂ ਵੀ ਤਾਂ ਉੱਥੇ ਬੇਨਤੀ ਕੀਤੀ ਸੀ ਜਦੋਂ ਤਖਤ ਕੇਸਗੜ੍ਹ ਸਾਹਿਬ ਤੋਂ ਬਾਹਰ ਆਉਂਦੇ, ਪੁੱਛਿਆ ਸੀ ਮੁੱਖ ਮੰਤਰੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਕੀ ਕੀਤਾ?
ਜਵਾਬ ਦਿੱਤਾ ਨਹੀਂ ਜੀ ਕੋਈ ਉਹਨਾਂ ਨੇ?
ਜਵਾਬ ਬਸ ਇਹੀ ਹੈ ਜੀ।
ਇਹਦਾ ਕਾਨੂੰਨ ਦਾ ਕੀ ਬਣਿਆ, ਸਾਨੂੰ ਦੱਸੋ ਕੁਝ। ਸਾਡੀ ਗੱਲ ਸੁਣ ਲਓ ਜੇ ਤੁਸੀਂ ਆਏ ਹੋ ਤਾਂ। ਸਾਡੀ ਗੱਲ ਦਾ ਕੋਈ ਜਵਾਬ ਦੇ ਕੇ ਜਾਓ। ਅਸੀਂ ਤੁਹਾਨੂੰ ਤੁਹਾਡੇ ਘਰ ਆ ਕੇ ਮਿਲੇ ਸੀਗੇ, ਤੁਹਾਨੂੰ ਬੇਨਤੀ ਕੀਤੀ ਸੀ ਕਾਨੂੰਨ ਬਣਾਉਣ ਵਾਸਤੇ, ਕੋਈ ਜਵਾਬ ਤਾਂ ਦੇ ਕੇ ਜਾਓ।
ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਆਪਣਾ ਡੀਐਨਏ ਉਹ ਖਤਮ ਨਾ ਹੋਣ ਦਿਓ। ਇੰਨੇ ਨਾ ਘਬਰਾਈ ਚੱਲੋ, ਕੁਛ ਨਹੀਂ ਹੋ ਜਾਂਦਾ। ਸਵਾਲ ਤਾਂ ਕਰੋ, ਆਪਣੇ ਗੁਰੂ ਲਈ ਇਨਸਾਫ ਤਾਂ ਮੰਗੋ, ਗੁਰੂ ਦੀ ਕਾਨੂੰਨ ਤਾਂ ਮੰਗੋ।
ਉਸ ਤੋਂ ਬਾਅਦ ਕੋਈ ਸੰਪਰਕ, ਕੋਈ ਤੁਹਾਨੂੰ ਚੁੱਪ ਕਰਾਉਣ ਲਈ ਜਾਂ ਡਰਾਉਣ ਲਈ ਕੋਈ ਗੱਲਬਾਤ?
ਚਲੋ ਉਹ ਤਾਂ ਉਹਨਾਂ ਨੇ ਆਪਣੇ ਲੱਗੇ ਰਹਿਣਾ, ਪਰ ਅਸੀਂ ਜੋ ਉਹਨਾਂ ਤੋਂ ਜਵਾਬ ਸਾਨੂੰ ਕੁਝ ਚਾਹੀਦਾ ਸੀ, ਸਾਡੇ ਨੰਬਰ ਉਹਨਾਂ ਕੋਲ ਮੌਜੂਦ ਨੇ। ਸਾਡੇ ਨਾਲ ਹੀ ਮੀਟਿੰਗ ਦੇ ਵਿੱਚ ਉਹਨਾਂ ਨੇ ਐਲਾਨ ਕੀਤਾ ਸੀ। ਪਟਿਆਲਾ ਪ੍ਰਸ਼ਾਸਨ ਕੋਲੋਂ ਸਾਡੇ ਸਾਰੇ ਨੰਬਰ ਮੌਜੂਦ ਨੇ, ਸਾਡੇ ਨਾਲ ਉਹਨਾਂ ਨੇ ਸੰਪਰਕ ਨਹੀਂ ਕੀਤਾ, ਜਿਹੜਾ ਸਾਨੂੰ ਹੋਰ ਨਿਰਾਸ਼ ਕਰਦਾ।
ਜੀ
ਇਹਦਾ ਮਤਲਬ ਇਹਨਾਂ ਦੀ ਨੀਤ ਵਿੱਚ ਖੋਟ ਹੈ। ਜੇ ਨੀਤ ਦੇ ਵਿੱਚ ਖੋਟ ਨਾ ਹੁੰਦੀ ਤਾਂ ਸਾਡੇ ਨਾਲ ਗੱਲ ਕਰਦੇ। ਭਾਈ ਗੁਰਪ੍ਰੀਤ ਸਿੰਘ, ਉਦੋਂ ਅਸੀਂ ਨਹੀਂ ਕਰ ਸਕੇ, ਅਸੀਂ ਇੰਨੀ ਤਰੀਕ ਨੂੰ ਕਰ ਦੇਵਾਂਗੇ, ਦੱਸੋ ਤਾਂ ਸਹੀ ਸਾਨੂੰ ਕੁਝ। ਪਰ ਇਹ ਦੱਬਣ ਦੀ ਕੋਸ਼ਿਸ਼ ਕਰਦੇ ਪਏ। ਪੰਜਾਬੀ ਦੱਬੇ ਨਹੀਂ ਜਾਂਦੇ ਹੁੰਦੇ, ਇਹ ਆਵਾਜ਼ਾਂ ਦੱਬੀਆਂ ਨਹੀਂ ਜਾਂਦੀਆਂ।
ਜੀ।
ਜੇ ਤੁਸੀਂ ਸੋਚਦੇ ਹੋ ਵੀ ਆਵਾਜ਼ ਦੱਬ ਲਵਾਂਗੇ, ਫਿਰ ਤੁਸੀਂ ਭੁਲੇਖੇ 'ਚ ਹੋ। ਤੇ ਜਦੋਂ ਅੱਜ ਮੀਡੀਆ 'ਚ ਗੱਲ ਆ ਰਹੀ ਸੀ, ਬੜੇ ਬੜੇ ਲੀਡਰ ਕਹਿ ਰਹੇ ਨੇ ਛੇ ਮਹੀਨੇ ਰਹਿ ਗਏ ਆ, ਹੁਣ ਇਹਨਾਂ ਨੂੰ ਸੋਚਣਾ ਚਾਹੀਦਾ।